ਲੋ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਟਰੈਕਟਰ ਲੈ ਕੇ ਆਏ ਆ PT 4000। ਮਾਲਕ ਆਪਣੇ ਕੋਲੇ, ਇਹਨਾਂ ਨੇ ਨਵਾਂ ਲਿਆ ਸੀ, ਬਹੁਤ ਘੱਟ ਕਿਸਾਨ ਭਰਾਵਾਂ ਨੇ ਵੇਖਿਆ ਹੋਊਗਾ। ਹਾਂਜੀ ਅੰਕਲ, ਕੀ ਹਾਲ ਚਾਲ ਹੈ ਜੀ?
ਠੀਕ ਹੈ, ਠੀਕ ਹੈ।
ਤੇ ਜਿਹੜਾ ਤੁਸੀਂ ਇਹ ਟਰੈਕਟਰ ਨਵਾਂ ਲਿਆ ਸੀਗਾ ਜੀ?
ਹਾਂਜੀ, ਜਮਾ ਨਵਾਂ ਲਿਆ।
ਕਿਹੜੇ ਸੰਨ ਦਾ ਲਿਆ ਸੀ?
ਇਹ 77 ਮਾਡਲ ਆ ਜੀ।
1977 ਮਾਡਲ ਆ। ਆ ਸਾਰਾ ਰੀਜਨਲ ਆ?
ਰੀਜਨਲ ਆ ਜੀ।
ਠੀਕ ਆ, A to Z ਬਾਈ ਸਾਰਾ ਇਹ ਰੀਜਨਲ ਆ ਟਰੈਕਟਰ ਆ। ਰੰਗ ਦਾ, ਸ਼ੋਅ ਦਾ ਰੰਗ ਵੇਖ ਸਕਦੇ ਆ, ਬਾਡੀ ਬੋਡੀ ਲਾਈਨ ਦਾ ਬਿਲਕੁਲ ਰੀਜਨਲ ਆ। ਖੁੱਲ੍ਹਵਾਂ ਹਿੱਸਾ ਇਹਦੇ ਮੂਰੇ, ਫੱਟੀਆਂ ਵਾਲਾ ਖੁੱਲ੍ਹਵਾਂ ਹਿੱਸਾ, ਤਿੰਨ ਸਿਲੰਡਰ ਆ। ਤੇ ਇਹ ਕਿੰਨੇ ਪੈਸਿਆਂ ਦਾ ਆਇਆ ਸੀ, ਇਹ ਵੀ ਦੱਸ ਦਿਓ ਜੀ।
ਹੈਂ?
ਕਿੰਨੇ ਪੈਸਿਆਂ ਦਾ ਆਇਆ ਸੀ?
45,000 ਦਾ ਜੀ।
45,000 ਦਾ ਆਇਆ ਸੀਗਾ। ਤੇ ਕਿਹੜੇ ਥਾਂ ਲਿਆ ਸੀ ਤੁਸੀਂ ਇਹ?
ਇਹ ਫਰੀਦਕੋਟ ਗੁਰਬਚਨ ਮੋਟੇ ਤੋਂ ਲਿਆ ਜੀ।
ਠੀਕ ਆ, ਏਜੰਸੀ ਸੀਗੀ ਇਹ?
ਏਜੰਸੀ ਸੀ ਉਹਨਾਂ ਦੀ।
ਠੀਕ ਆ, ਉਹਨਾਂ ਦੀ ਏਜੰਸੀ ਸੀਗੀ। ਤੇ ਕਿੰਨੇ HP power ਪਤਾ ਇਹਦੀ ਕਿੰਨੀ ਸੀਗੀ?
ਇਹ 37 horse power.
37 horse power ਆ। ਕਲੱਚ ਸਿੰਗਲ ਹੀ ਆਉਂਦਾ ਸੀ ਕਿ double?
Single, single, single.
Single clutch ਆਉਂਦਾ ਸੀ ਤੇ 37 ਹਾਰਸ ਪਾਵਰ ਹੈ ਜੀ। ਤਿੰਨ ਸਿਲੰਡਰ ਇੰਜਨ ਚ ਤੁਹਾਨੂੰ ਦਿਖਾ ਦਈਏ ਚਾਰ ਚੁਫੇਰੇ, ਪੰਜਾਬ ਨੰਬਰ। ਇਹਨਾਂ ਨੇ ਹੀ ਨਵਾਂ ਲਿਆ ਸੀ, ਜਿਨ੍ਹਾਂ ਨੇ ਜਾਂ ਕਢਾਏ ਸੀ ਉਹ ਕਮੈਂਟ ਕਰਕੇ ਜਰੂਰ ਦੱਸ ਦਿਓ। ਬਾਕੀ ਸੈਲਫ ਸਟਾਰਟ ਆਉਂਦੇ ਸੀ ਅੰਕਲ ਇਹ?
ਸੈਲਫ ਸੈਲਫ ਨੂੰ ਸੂਤ ਕਰਾਉਣੀ ਦਿੱਤੀ।
ਅੱਛਾ, ਉਹ ਸੂਤ ਕਰਾਉਣੀ ਦਿੱਤੀ, ਉਹ ਲੱਗੀ ਸੀ ਸੈਲਫ। ਸੈਲਫ ਸਟਾਰਟ ਆ, ਸੀਟ ਸੂਟ ਬਿਲਕੁਲ ਨਾਲ ਦੀ ਆ। ਤੇ ਕਿੰਨੇ ਗੇਅਰ ਆ ਜੀ ਇਹਦੇ?
ਪੰਜ ਗੇਅਰ ਆ ਜੀ, ਪੰਜਵਾਂ ਬੈਕ ਆ, ਚਾਰ ਗਾਂਹ ਤੁਰਦੇ।
ਅੱਛਾ, ਚਾਰ ਗਾਂਹ ਨੂੰ ਤੁਰਦੇ, ਪੰਜਵਾਂ ਬੈਕ ਆ। ਤੇ ਹਾਈ ਲੋ ਹੈਗਾ ਇਹਦੇ ਕਿ ਨਹੀਂ?
ਨਹੀਂ, ਹਾਈ ਹੋਈ ਨਹੀਂ ਜੀ।
ਇੱਕ ਸਿੰਗਲ ਗੇਅਰ ਆ ਇਹ, ਆਸ਼ੇ ਵਾਂਗੂ ਸਿੰਗਲ ਗੇਅਰ ਆ ਬਿਲਕੁਲ ਇਹਦਾ। ਤੇ ਬਾਕੀ ਆ ਪੈਰ ਵਾਲੀ ਰੇਸ ਆ, ਪੈਡਲ ਵਗੈਰਾ ਮੈਸੀ ਵਾਂਗੂ ਪੁੱਠੇ ਪੈਡਲ ਆ। ਤੇ ਬ੍ਰੇਕ ਇਹਦੇ ਡਿਸਕ ਬ੍ਰੇਕ ਆ ਕਿ ਸਿੰਪਲ ਆ? ਸਿੰਪਲ ਬ੍ਰੇਕ ਆ, ਸਿੰਪਲ ਬ੍ਰੇਕ ਆ। 1977 ਮਾਡਲ, 45,000 ਦਾ ਨਵਾਂ ਆਇਆ ਸੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੰਕਲ ਆਪਦਾ ਪਿੰਡ ਦੱਸ ਦਿਓ ਜੀ।
ਪਿੰਡ ਮੇਰਾ ਹਰਦਿਆਲੇ ਵਾਲਾ ਜੀ।
ਹਰਦਿਆਲੇ ਵਾਲਾ, ਠੀਕ ਆ। ਤੇ ਆ ਰੈਮ ਰੂਮ ਬਦਲਤੇ ਨਾ ਕਿ ਇਹੀ ਆਈ ਸੀ?
ਨਾਲ ਦਾ ਕੁਛ ਨਹੀਂ ਬਦਲਿਆ ਜੀ।
ਠੀਕ ਆ, ਆਹ ਇਹ ਖੱਟੇ ਰੰਗ ਦੇ ਰੈਮ ਆਏ ਸੀ।
ਹਾਂ ਜੀ, ਖੱਟੇ ਰੰਗ।
ਠੀਕ ਹੈ, ਠੀਕ ਹੈ। A to Z ਸਾਰਾ ਰੀਜਨਲ ਟਰੈਕਟਰ, 45,000 ਦਾ, ਬਾਈ ਦਾ ਹਰਦਿਆਲੇ ਵਾਲਾ ਪਿੰਡ ਆ। ਤੇ ਜਿਨ੍ਹਾਂ ਨੇ ਇਹ ਵੇਖਿਆ ਉਹ ਵੀ ਕਮੈਂਟ ਕਰਕੇ ਦੱਸ ਦਿਓ, ਜਾਂ ਜਿਨ੍ਹਾਂ ਨੇ ਨਵਾਂ ਕਢਾਇਆ ਸੀ ਉਹ ਵੀ ਦੱਸਿਓ। ਤੇ ਮਿਲਦੇ ਆ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।